ਸਿੰਘ ਸੱਚੇ ਪਾਤਸ਼ਾਹ ਦੀ ਨਾ, ਮਹਾਰਾਜ ਸੱਚੇ ਪਾਤਸ਼ਾਹ ਦੀ ਪਹਾੜੀ ਇਲਾਕੇ ਵਿੱਚੋਂ ਕੁਝ ਸਿੱਖਾਂ ਦੇ ਨਾਲ ਵਾਪਸ ਆ ਰਹੇ। ਮਹਾਰਾਜ ਸੱਚੇ ਪਾਤਸ਼ਾਹ ਜੀ ਇੱਧਰਲੇ ਪਾਸਿਓਂ ਨਾ ਕਿਸੇ ਇਲਾਕੇ ਵਿੱਚ ਸੰਗਤਾਂ ਨੂੰ ਦੀਦਾਰ ਦੇ ਕੇ ਤੇ ਵਾਪਸ ਆਨੰਦਪੁਰ ਸਾਹਿਬ ਦੀ ਧਰਤੀ ਨੂੰ ਆ ਰਹੇ ਆ। ਤੇ ਜਦੋਂ ਮਹਾਰਾਜ ਸੱਚੇ ਪਾਤਸ਼ਾਹ ਜੀ ਰਵਾਲਸਰ ਸਾਹਿਬ ਦੇ ਲਾਗੋਂ ਲੰਘਣ ਲੱਗੇ ਨਾ, ਤੇ ਇੱਥੇ ਮਹਾਰਾਜ ਜੀ ਦੇ ਚਰਨਾਂ ਵਿੱਚ ਪੁਰੋਹਿਤ ਪਰਮਾਨੰਦ ਨੇ ਇੱਕ ਬੇਨਤੀ ਕੀਤੀ। ਕਹਿੰਦਾ, ਮਹਾਰਾਜ, ਰਵਾਲਸਰ ਦੀ ਧਰਤੀ ਦੇ ਉੱਪਰ ਹਰ ਸਾਲ ਇੱਕ ਮੇਲਾ ਲੱਗਦਾ ਹੈ ਤੇ ਮਹਾਰਾਜ ਸੱਚੇ ਪਾਤਸ਼ਾਹ ਤੇ ਸਾਰੇ ਪਹਾੜੀ ਰਾਜੇ ਇਕੱਠੇ ਹੋਏ ਆ, ਤੇ ਜੇ ਤੁਸੀਂ ਕਿਰਪਾ ਕਰਕੇ ਉੱਤੇ ਦਰਸ਼ਨ ਦਿਓ, ਨਾਲੇ ਸੰਗਤਾਂ ਤੁਹਾਡੇ ਦਰਸ਼ਨ ਕਰ ਲੈਣਗੀਆਂ ਤੇ ਨਾਲੇ ਮਹਾਰਾਜ ਸੱਚੇ ਪਾਤਸ਼ਾਹ ਜੀ ਪਹਾੜੀ ਰਾਜਿਆਂ ਨੇ ਕੋਈ ਜ਼ਰੂਰੀ ਤੁਹਾਡੇ ਨਾਲ ਵਿਚਾਰ ਕਰ ਲੈਣੀ ਆ, ਉੱਥੇ ਮਹਾਰਾਜ ਮੁਲਾਕਾਤ ਹੋ ਜਾਏਗੀ ਤੇ ਸੰਗਤਾਂ ਵੀ ਦਰਸ਼ਨ ਕਰ ਲੈਣਗੀਆਂ ਤੇ ਰਾਜੇ ਗੱਲ ਵੀ ਕਰ ਲੈਣਗੇ। ਇਹ ਉਦੋਂ ਦਾ ਵੇਲਾ ਕਿ ਜਦੋਂ ਆਨੰਦਾ ਦੀ ਪੁਰੀ ਨੂੰ ਇਕੱਲੇ ਪਹਾੜੀ ਰਾਜਿਆਂ ਨੇ ਇੱਕ ਵਾਰੀ ਘੇਰਾ ਪਾ ਲਿਆ ਸੀ। ਬਾਦਸ਼ਾਹ ਦੀਆਂ ਫੌਜਾਂ ਤੇ ਬਾਅਦ ਵਿੱਚ ਆਈਆਂ ਦਿੱਲੀ ਦੀ ਧਰਤੀ ਤੋਂ। ਇੱਕ ਵਾਰੀ ਇਕੱਲੇ ਪਹਾੜੀ ਰਾਜੇ ਵੀ ਘੇਰਾ ਪਾ ਕੇ ਬੈਠੇ। ਭਾਈ ਸੰਤੋਖ ਸਿੰਘ ਨੇ ਇਹਦਾ ਖਾਸ ਜ਼ਿਕਰ ਕੀਤਾ ਹੈ। ਇਹ ਉੱਠ ਕੇ ਚਲੇ ਗਏ ਸਨ ਇੱਥੋਂ, ਕਿਉਂਕਿ ਇਹਨਾਂ ਦੀ ਹਾਰ ਹੋ ਗਈ ਸੀ। ਇਹ ਹੁਣ ਮਹਾਰਾਜ ਸੱਚੇ ਪਾਤਸ਼ਾਹ ਨੂੰ ਗੱਲ ਕਰਨੀ ਚਾਹੁੰਦੇ ਆ ਕੋਈ। ਜਦੋਂ ਪਰਮਾਨੰਦ ਪੁਰੋਹਿਤ ਨੇ ਬੇਨਤੀ ਕੀਤੀ ਗਏ, ਉਹਦੇ ਮਨ ਅੰਦਰ ਵੀ ਛਲ ਕਪਟੀ ਸੀ। ਤੇ ਜਦੋਂ ਕਲਗੀਧਰ ਪਾਤਸ਼ਾਹ ਨੂੰ ਬੇਨਤੀ ਕੀਤੀ, ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਖਿਆ, ਪਰਮਾਨੰਦ, ਚਲੇ ਅਸੀਂ ਜਾਂਦੇ ਆ, ਪਰ ਯਾਦ ਰੱਖ, ਆਜ਼ਾਦ ਤੇ ਗੁਲਾਮ ਬੰਦਿਆਂ ਦੀ ਕਦੇ ਵਿਚਾਰ ਆਪਸ ਵਿੱਚ ਰਲਦੀ ਨਹੀਂ ਹੁੰਦੀ। ਮਹਾਰਾਜ ਨੇ ਆਖਿਆ, ਆਜ਼ਾਦ ਬਿਰਤੀ ਤੇ ਗੁਲਾਮ ਬਿਰਤੀ ਵਾਲਿਆਂ ਦੀ ਵਿਚਾਰ ਕਦੇ ਨਹੀਂ ਰਲਦੀ ਹੁੰਦੀ। ਮਹਾਰਾਜ ਨੇ ਆਖਿਆ, ਅਸੀਂ ਆਜ਼ਾਦ ਬਿਰਤੀ ਦੇ ਮਾਲਕ ਤੇ ਉਹ ਗੁਲਾਮ ਨੇ, ਉਹ ਦਿੱਲੀ ਦੇ ਗੁਲਾਮ, ਤੇਰੇ ਆਖਣ ਤੇ ਚਲੇ ਜਾਂਦੇ ਆ, ਪਰ ਵਿਚਾਰ ਰਲਣੀ ਨਹੀਂ। ਉਹਨੇ ਆਖਿਆ, ਮਹਾਰਾਜ ਆਓ ਤੇ ਸਹੀ, ਹੋ ਸਕਦਾ ਗੱਲ ਬਣ ਹੀ ਜਾਏ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਚਲੇ ਗਏ। ਸੱਚੇ ਪਾਤਸ਼ਾਹ ਜੀ ਨੇ ਜਾ ਕੇ ਦੀਵਾਨ ਲਾਇਆ। ਚਲੋ ਬਾਈ ਧਾਰ ਦੇ ਪਹਾੜੀ ਰਾਜੇ ਮਹਾਰਾਜ ਦੇ ਕੋਲ ਆਏ, ਮੱਥਾ ਟੇਕਦੇ ਆ। ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਦਰਬਾਰ ਵਿੱਚ ਵਹਿੰਦੇ ਜਾਂਦੇ, ਸੰਗਤਾਂ ਦੀਆਂ ਵੀ ਲਾਈਨਾਂ ਲੱਗ ਗਈਆਂ। ਬੇਅੰਤ ਸੰਗਤਾਂ ਮਹਾਰਾਜ ਦੇ ਦਰਸ਼ਨ ਕਰ ਰਹੀਆਂ। ਪਹਾੜੀ ਰਾਜੇ ਸਭ ਤੋਂ ਪਹਿਲਾਂ ਜਿਹੜਾ ਕਹਿਲੂਰ ਰਿਆਸਤ ਦਾ ਰਾਜਾ ਹੈ ਨਾ, ਇਹਦੀ ਅਗਵਾਈ ਵਿੱਚ ਸਾਰੇ ਆਏ ਸਨ। ਇਹਨੇ ਮਹਾਰਾਜ ਨਾਲ ਇੱਕ ਬੇਨਤੀ ਕੀਤੀ, ਕਹਿੰਦਾ, ਸੱਚੇ ਪਾਤਸ਼ਾਹ ਦੀ ਬੇਨਤੀ ਆ। ਤੇ ਕਲਗੀਧਰ ਪਾਤਸ਼ਾਹ ਨੇ ਕਿਹਾ, ਦੱਸੋ। ਕਹਿਣ ਲੱਗਾ, ਬੇਨਤੀ ਇਹ ਆ ਵੀ ਸਾਨੂੰ ਦਿੱਲੀ ਦੇ ਨਾਲ ਰਲ ਕੇ ਚੱਲਣਾ ਚਾਹੀਦਾ। ਮਹਾਰਾਜ, ਔਰੰਗਜ਼ੇਬ ਨਾਲ ਰਲ ਕੇ ਚੱਲਣਾ ਚਾਹੀਦਾ। ਕਿਉਂ? ਤੁਹਾਡੀ ਗੁਰਿਆਈ ਜਿਹੜੀ ਹੈ ਸ੍ਰੀ ਗੁਰੂ ਨਾਨਕ ਮਹਾਰਾਜ ਦੀ ਗੱਦੀ ਹੈ। ਹਥਿਆਰ ਰੱਖਣੇ, ਘੋੜਿਆਂ ਤੇ ਚੜ੍ਹਨਾ, ਕਲਗੀਆਂ ਲਾਉਣੀਆਂ, ਨਗਾਰੇ ਵਜਾਉਣੇ, ਸ਼ਸਤਰ ਪਹਿਨਾਉਣੇ, ਸ਼ਿਕਾਰ ਖੇਡਣੇ, ਇਹ ਗੱਲਾਂ ਤੁਹਾਨੂੰ ਸ਼ੋਭਾ ਨਹੀਂ ਦਿੰਦੀਆਂ। ਤੁਹਾਨੂੰ ਇਹ ਸ਼ੋਭਾ ਦਿੰਦੀਆਂ ਵੀ ਤੁਸੀਂ ਮਾਲਾ ਫੜੀ ਹੋਵੇ, ਨਾਮ ਜਪਦੇ ਹੋ ਤੇ ਸਿੱਖਾਂ ਤੋਂ ਨਾਮ ਜਪਾਓ।
ਤੇ ਮਹਾਰਾਜ ਨੇ ਮੁਸਕਰਾ ਕੇ ਆਖਿਆ, ਕਹਿਣ ਲੱਗੇ, ਆਇਆ ਤੇ ਮੈਂ ਨਾਮ ਜਪਾਉਣ ਵਾਸਤੇ ਹੀ ਆ, ਸੰਸਾਰ ਦੇ ਵਿੱਚ ਮੈਂ ਨਾਮ ਜਪਣ ਤੇ ਜਪਾਉਣ ਹੀ ਆਇਆ। ਮਹਾਰਾਜ ਨੇ ਇਹ ਉਹ ਜਫਰਨਾਮੇ 'ਚ ਵੀ ਲਿਖਿਆ ਹੈ ਕਿ ਕੰਮ ਤੇ ਮੇਰਾ ਨਾਮ ਜਪਣਾ ਤੇ ਨਾਮ ਜਪਾਉਣਾ ਹੀ ਆ, ਮਜਬੂਰੀ ਬਣ ਗਈ ਆ ਵੀ ਮੈਨੂੰ ਕਿਰਪਾਨ ਫੜਨੀ ਪੈ ਗਈ। ਮਹਾਰਾਜ ਸੱਚੇ ਪਾਤਸ਼ਾਹ ਨੇ ਉੱਥੇ ਵੀ ਆਖਿਆ, ਨਾਮ ਜਪਾਉਣ ਹੀ ਆਏ ਆ, ਪਰ ਯਾਦ ਰੱਖੋ, ਜਦੋਂ ਇੱਕ ਬੰਦਾ ਦੂਜੇ ਧਰਮਾਂ ਨੂੰ ਖਤਮ ਕਰੀ ਜਾਂਦਾ ਹੋਵੇ ਤੇ ਉਹਨਾਂ ਦੇ ਧਾਰਮਿਕ ਸਥਾਨਾਂ ਨੂੰ ਢਾਈ ਜਾ ਰਿਹਾ ਹੋਵੇ, ਦੁਨਿਆਵੀ ਲੋਕਾਂ ਤੇ ਤਸ਼ੱਦਦ ਕੀਤਾ ਕਰਦਾ ਹੋਵੇ, ਮਹਾਰਾਜ ਨੇ ਆਖਿਆ, ਮੈਂ ਪਹਿਲਾਂ ਉਹਦੇ ਸਾਹਮਣੇ ਹੱਥ ਜੋੜਦਾ ਵੀ ਆਪਣੇ ਪੈਰ ਰੋਕ, ਤੇ ਜੇ ਨਹੀਂ ਰੋਕਦਾ ਤੇ ਫਿਰ ਮੈਨੂੰ ਉਹਦੇ ਪੈਰ ਵੱਢਣੇ ਵੀ ਆਉਂਦੇ। ਤੇ ਮਹਾਰਾਜ ਨੇ ਆਖਿਆ, ਤੁਸੀਂ ਸਾਡਾ ਸਾਥ ਦਿਓ, ਆਪਾਂ ਭਾਰਤ ਵਰਸ਼ ਦੇ ਗਲ ਵਿੱਚੋਂ ਗੁਲਾਮੀ ਦਾ ਜੂੜਾ ਹੀ ਲਾਹ ਦਿੰਨੇ ਆ। ਤੁਹਾਨੂੰ ਵਾਹਿਗੁਰੂ ਨੇ ਰਾਜ ਭਾਗ ਦਿੱਤੇ ਆ, ਤੁਸੀਂ ਕਿਉਂ ਉਹਦੀ ਆਗਿਆ ਮੰਨਦੇ ਜੇ? ਨਾਲੇ ਤੁਹਾਡੇ ਧਰਮ ਦੀ ਉਹ ਬੇਪੱਤੀ ਕਰਦਾ, ਤੁਹਾਡੇ ਧਾਰਮਿਕ ਸਥਾਨਾਂ ਨੂੰ ਢਾਉਂਦਾ ਵਾ, ਤੁਹਾਡੀਆਂ ਬੇਟੀਆਂ ਦੇ ਇਹ ਚੁੱਕ ਕੇ ਲੈ ਜਾਂਦੇ ਨੇ ਘਰਾਂ ਵਿੱਚੋਂ। ਤੇ ਫਿਰ ਮਹਾਰਾਜ ਨੇ ਆਖਿਆ, ਤੁਸੀਂ ਉਹਨਾਂ ਦੇ ਤੁਰੇ ਫਿਰਦੇ ਹੋ ਪਿੱਛੇ। ਮਹਾਰਾਜ ਨੇ ਆਖਿਆ, ਇੱਕ ਥਾਂ ਤੇ ਇਕੱਠੇ ਹੋਵੋ, ਆਪਾਂ ਬਹੁਤ ਕੁਝ ਕਰ ਸਕਦੇ ਹਾਂ। ਜਿਹੜੀ ਗੱਲ ਅਸਲ ਮੈਂ ਕਹਿਣੀ ਚਾਹੁੰਦਾ, ਸਾਧ ਸੰਗਤ ਜੀ, ਇਹਨਾਂ ਨੇ ਗੱਲ ਮੰਨੀ ਨਹੀਂ। ਕਹਿੰਦੇ ਜੇ ਅਸੀਂ ਬਾਦਸ਼ਾਹ ਦੇ ਵਿਰੋਧ ਗਏ ਤੇ ਸਾਡੀਆਂ ਰਿਆਸਤਾਂ ਖਤਮ ਹੋ ਜਾਣਗੀਆਂ, ਸਾਨੂੰ ਨਾਲ ਚੱਲਣਾ ਪੈਣਾ। ਮਹਾਰਾਜ ਨੇ ਆਖਿਆ, ਤੁਹਾਨੂੰ ਮੁਬਾਰਕ, ਤੁਸੀਂ ਚੱਲੋ, ਅਸੀਂ ਨਹੀਂ ਚੱਲ ਸਕਦੇ। ਅਸਲ ਜਿਹੜੀ ਮੈਂ ਬੇਨਤੀ ਕਰਨੀ ਚਾਹੁੰਦਾ, ਰਾਜੇ ਉੱਠ ਕੇ ਚਲੇ ਗਏ। ਉੱਥੇ ਇੱਕ ਬਚਨ ਲਿਖਿਆ ਹੈ ਕਿ ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੇ ਦਰਬਾਰ ਵਿੱਚ ਨਾ ਇੱਕ ਮਾਈ ਆਈ, ਬਹੁਤ ਰੋ ਰਹੀ ਆ। ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਤੇ ਮੱਥਾ ਟੇਕਿਆ, ਕਲਗੀਧਰ ਪਾਤਸ਼ਾਹ ਦੇ ਚਰਨਾਂ ਤੇ। ਮਹਾਰਾਜ ਸੱਚੇ ਪਾਤਸ਼ਾਹ, ਫਰਿਆਦ ਕਰਨ ਆਈ। ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਆਖਿਆ, ਫਰਿਆਦ ਕਰੋ, ਦੱਸੋ ਕੀ ਚਾਹੀਦਾ ਹੈ? ਉਹਨੇ ਇੱਕ ਅਨੋਖੇ ਢੰਗ ਨਾਲ ਆਖਿਆ, ਕਹਿੰਦੀ, ਮਹਾਰਾਜ, ਇੱਕ ਤੇ ਉਹ ਬੰਦੇ ਹੁੰਦੇ ਜਿਹੜੇ ਆਉਂਦੇ ਆ ਅਰਦਾਸ ਕਰ ਦਿੰਦੇ ਆ ਵੀ ਆਹ ਅਰਦਾਸ ਆ, ਪਰ ਮੈਂ ਸਿੱਧੀ ਅਰਦਾਸ ਨਹੀਂ ਕਰਨੀ, ਉਸ ਤੋਂ ਪਹਿਲਾਂ ਮੈਂ ਸਾਰਾ ਆਪਣਾ ਦੁੱਖ ਸੁਣਾਉਣਾ ਤੇ ਫੇਰ ਅਰਦਾਸ ਕਰਨੀ ਹੈ। ਮਹਾਰਾਜ ਨੇ ਆਖਿਆ, ਦੱਸੋ ਤੁਹਾਡਾ ਦੁੱਖ ਕੀ ਆ? ਕਹਿੰਦੀ, ਸੱਚੇ ਪਾਤਸ਼ਾਹ, ਦੁੱਖ ਇਹ ਆ ਕਿ ਮੇਰਾ ਪਤੀ ਤੇ ਮੇਰੇ ਦੋ ਪੁੱਤਰ ਜਦੋਂ ਪਹਾੜੀ ਰਾਜਿਆਂ ਨੇ ਆਨੰਦਾਂ ਦੀ ਪੁਰੀ ਤੇ ਹਮਲਾ ਕੀਤਾ, ਮਹਾਰਾਜ ਸੱਚੇ ਪਾਤਸ਼ਾਹ ਜੀ, ਭਾਵੇਂ ਤੁਹਾਡੇ ਦਰਬਾਰ ਵਿੱਚ ਨਹੀਂ ਪਹੁੰਚ ਸਕੇ, ਪਰ ਤੁਹਾਡੇ ਵੱਲੋਂ ਲੜਦੇ ਹੋਏ ਸ਼ਹੀਦ ਹੋਏ। ਫਿਰ ਸਮਝੋ, ਭਾਵੇਂ ਮਹਾਰਾਜ ਉਹ ਤੁਹਾਡੇ ਦਰਬਾਰ ਤੱਕ ਤੇ ਨਹੀਂ ਪਹੁੰਚ ਸਕੇ, ਮਹਾਰਾਜ ਜਦੋਂ ਉਹਨਾਂ ਨੂੰ ਪਤਾ ਲੱਗਾ ਵੀ ਪਹਾੜੀ ਰਾਜੇ ਹਮਲਾ ਕਰ ਰਹੇ ਆ, ਤਾਂ ਘਰੋਂ ਤਿਆਰ ਹੋ ਕੇ ਚਲੇ ਗਏ ਆ। ਤੇ ਸੱਚੇ ਪਾਤਸ਼ਾਹ, ਤੁਹਾਡੇ ਵੱਲੋਂ ਇਹਨਾਂ ਦੇ ਨਾਲ ਲੜਦੇ ਹੋਏ ਸ਼ਹੀਦ ਹੋ ਗਏ ਆ, ਮੇਰਾ ਪਤੀ ਤੇ ਦੋ ਪੁੱਤਰ। ਮਹਾਰਾਜ, ਇਹ ਮੇਰੀ ਕਹਾਣੀ, ਮੇਰਾ ਦੁੱਖ ਹੈ। ਤੇ ਮਹਾਰਾਜ ਨੇ ਆਖਿਆ, ਹੁਣ ਦੱਸੋ। ਕਹਿੰਦੀ, ਸੱਚੇ ਪਾਤਸ਼ਾਹ, ਇੱਕ ਪੁੱਤਰ ਬਾਕੀ ਰਹਿ ਗਿਆ ਹੈ, ਉਹ ਬੜਾ ਸਖਤ ਬਿਮਾਰ ਹੈ।
ਤੇ ਮਹਾਰਾਜ ਸੱਚੇ ਪਾਤਸ਼ਾਹ ਜੀ, ਮੈਂ ਇਹ ਨਹੀਂ ਚਾਹੁੰਦੀ ਵੀ ਉਹ ਮੇਰਾ ਪੁੱਤਰ ਬਿਮਾਰੀ ਨਾਲ ਹੀ ਮਰ ਜਾਏ। ਮਹਾਰਾਜ ਸੱਚੇ ਪਾਤਸ਼ਾਹ ਬੜਾ ਬਿਮਾਰ ਗਏ, ਦਿਨਾਂ ਵਿੱਚ ਹੀ ਰੰਗ ਪੀਲਾ ਹੋ ਗਿਆ ਤੇ ਸਰੀਰ ਸੁੱਕ ਕੇ ਤੀਲੇ ਵਰਗਾ ਹੋ ਗਿਆ। ਮਹਾਰਾਜ, ਮੈਂ ਨਹੀਂ ਚਾਹੁੰਦੀ ਕਿ ਬਿਮਾਰੀ ਨਾਲ ਹੀ ਮਰ ਜਾਏ, ਤੂੰ ਕੀ ਚਾਹੁੰਦੀ ਆ? ਮਹਾਰਾਜ ਸੱਚੇ ਪਾਤਸ਼ਾਹ ਨੇ ਆਖਿਆ, ਤੇ ਮਾਈ ਨੇ ਹੱਥ ਜੋੜ ਕੇ ਆਖਿਆ, ਮਹਾਰਾਜ ਮੈਂ ਚਾਹੁੰਦੀ ਆ ਕਿ ਮੇਰਾ ਪੁੱਤਰ ਤੰਦਰੁਸਤ ਹੋਵੇ ਤੇ ਜਿਵੇਂ ਇਹਦੇ ਦੋ ਭਰਾ ਤੇ ਮੇਰਾ ਪਤੀ ਸ਼ਹੀਦ ਹੋਇਆ ਵੀ ਤੁਹਾਡੀ ਫੌਜ ਵੱਲੋਂ ਲੜਦਾ ਹੋਇਆ ਹੀ ਸ਼ਹੀਦ ਹੋਵੇ। ਮਹਾਰਾਜ ਸੱਚੇ ਪਾਤਸ਼ਾਹ ਜੀ, ਦੁਸ਼ਮਣ ਦੇ ਨਾਲ ਲੜਦਾ ਹੋਇਆ ਸ਼ਹੀਦ ਹੋਵੇ, ਤੁਹਾਡੇ ਘਰ ਦੀ ਸੇਵਾ ਕਰੇ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸੁਣਿਆ, ਮਹਾਰਾਜ ਖਾਮੋਸ਼ ਹੋ ਗਏ। ਭਾਈ ਸੰਤੋਖ ਸਿੰਘ ਲਿਖਦੇ, ਪਾਤਸ਼ਾਹ ਨੇ ਨੇਤਰ ਬੰਦ ਕਰ ਲਏ। ਪੰਜ ਚਾਰ ਮਿੰਟਾਂ ਦੇ ਬਾਅਦ ਨੇਤਰ ਖੋਲੇ ਤੇ ਨੇਤਰ ਖੋਲ ਕੇ ਕਲਗੀਆਂ ਵਾਲੇ ਨੇ ਕਿਰਪਾ ਦੇ ਘਰ ਵਿੱਚ ਮਾਈ ਨੂੰ ਸੰਬੋਧਨ ਹੋ ਕੇ ਆਖਿਆ, ਕਹਿਣ ਲੱਗੇ ਵੀ ਮਾਤਾ ਜੀ ਜਾਓ ਘਰ, ਤੁਹਾਡੇ ਪੁੱਤਰ ਨੂੰ ਪਿਆਸ ਲੱਗੀ ਹੈ, ਤੁਹਾਨੂੰ ਘਰ ਵਿੱਚ ਲੱਭਦਾ ਪਿਆ। ਮਹਾਰਾਜ ਸੱਚੇ ਪਾਤਸ਼ਾਹ ਨੇ ਬਚਨ ਕੀਤਾ। ਸਾਧ ਸੰਗਤ ਜੀ, ਉਹ ਮਾਈ ਉਸੇ ਵੇਲੇ ਉੱਠੀ, ਆਪਣੇ ਘਰ ਗਈ ਤੇ ਜਦੋਂ ਘਰ ਜਾ ਕੇ ਉਹਨੇ ਵੇਖਿਆ ਤੇ ਉਹਦਾ ਪੁੱਤਰ ਨੌ ਬਰ ਨੌ ਬਿਲਕੁਲ ਤੰਦਰੁਸਤ ਠੀਕ ਹੈ, ਮੰਜੇ ਤੋਂ ਉੱਠਿਆ। ਜਦੋਂ ਮਾਈ ਘਰ ਵਿੱਚ ਵੜੀ, ਆਵਾਜ਼ ਦੇ ਕੇ ਉਹਨੇ ਆਖਿਆ, ਮਾਂ ਤੂੰ ਕਿੱਥੇ ਗਈ ਸਾਂ, ਮੈਂ ਤੈਨੂੰ ਲੱਭਦਾ ਪਿਆ ਵਾਂ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਡੇ ਘਰ ਆਏ ਸੀ। ਇਹ ਉਹਨੇ ਬਚਨ ਆਖਿਆ। ਕਹਿਣ ਲੱਗਾ, ਹੁਣੇ ਹੀ ਬਸ ਦਸ ਵੀਹ ਮਿੰਟ ਪਹਿਲਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਡੇ ਘਰ ਆਏ, ਮੈਂ ਬਿਮਾਰ ਸਾਂ, ਮੈਂ ਉੱਠ ਕੇ ਕੋਈ ਸੇਵਾ ਨਹੀਂ ਕਰ ਸਕਿਆ, ਮੈਂ ਤੈਨੂੰ ਆਵਾਜ਼ਾਂ ਮਾਰੀਆਂ ਨੇ, ਮੈਂ ਸੋਚਦਾ ਸਾਂ ਤੂੰ ਘਰ ਹੁੰਦੀ ਤੇ ਆਪਾਂ ਸੇਵਾ ਕਰ ਸਕਦੇ, ਪਰ ਕਰ ਨਹੀਂ ਪਾਏ। ਮਹਾਰਾਜ ਮੇਰੇ ਮੰਜੇ ਤੇ ਬੈਠੇ ਆ, ਮੈਨੂੰ ਬਾਂਹ ਤੋਂ ਫੜ ਕੇ ਉਠਾ ਕੇ ਗਏ, ਮੈਂ ਅੱਗਾ ਨਾਲੋਂ ਠੀਕ ਆ, ਮੈਨੂੰ ਪਿਆਸ ਲੱਗੀ, ਮੈਨੂੰ ਪਾਣੀ ਦੇ। ਜਦੋਂ ਇਹ ਗੱਲ ਉਸ ਮਾਈ ਨੇ ਸੁਣੀ ਨਾ, ਤੇ ਇਤਿਹਾਸ ਕਹਿੰਦਾ ਸੱਚੀ ਗੱਲ ਗਏ, ਮਾਈ ਦੇ ਨੈਣਾਂ ਵਿੱਚੋਂ ਨੀਰ ਵਹਿ ਤੁਰਿਆ। ਉਹਨੇ ਮਨ ਨੂੰ ਆਵਾਜ਼ ਦੇ ਕੇ ਆਖਿਆ, ਮਨਾ ਜਦੋਂ ਤੂੰ ਬੇਨਤੀ ਕੀਤੀ ਤੇ ਕਲਗੀ ਵਾਲਾ ਖਾਮੋਸ਼ ਹੋ ਗਿਆ, ਉਦੋਂ ਕਲਗੀ ਵਾਲਾ ਮੇਰੇ ਘਰ ਆ ਗਿਆ ਸੀ। ਤੇ ਸਾਧ ਸੰਗਤ ਜੀ, ਜਦੋਂ ਦੁਨਿਆਵੀ ਲੋਕਾਂ ਨੇ ਇਹ ਗੱਲਾਂ ਸੁਣੀਆਂ, ਪਹਾੜੀ ਰਾਜਿਆਂ ਨੇ ਗੱਲਾਂ ਸੁਣੀਆਂ, ਉਹਨਾਂ ਦੇ ਰੌਂਗਟੇ ਖੜੇ ਹੋ ਗਏ। ਉਹਨਾਂ ਆਵਾਜ਼ ਦੇ ਕੇ ਆਖਿਆ, ਜਿਸ ਗੁਰੂ ਕੋਲ ਏਦਾਂ ਦੇ ਸਿੱਖ ਹੋਣ ਤੇ ਏਦਾਂ ਦੀਆਂ ਸਿੱਖ ਮਾਵਾਂ ਹੋਣ, ਉਹ ਬਿਮਾਰ ਬੱਚਿਆਂ ਨੂੰ ਵੀ ਇਹ ਚਾਹੁੰਦੀਆਂ ਹੋਣ ਵੀ ਇਹ ਗੁਰੂ ਦੀ ਫੌਜ ਵੱਲੋਂ ਲੜ ਕੇ ਸ਼ਹੀਦ ਹੋਣ, ਉਸ ਗੁਰੂ ਨੂੰ ਕੋਈ ਹਰਾ ਨਹੀਂ ਦੇ ਸਕਦਾ, ਦੁਨੀਆ ਦੀ ਕੋਈ ਤਾਕਤ ਨਹੀਂ ਹਰਾ ਸਕਦੀ। ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਇਹੀ ਬਚਨ ਕਹਿ ਰਹੇ ਆ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ, ਮੇਰੇ ਮਨਾ ਜਿਹੜਾ ਐਸ ਅਵਸਥਾ ਨੂੰ ਪਹੁੰਚ ਗਿਆ ਨਾ, ਜਿਹੜਾ ਐਸ ਅਵਸਥਾ ਤੇ